Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕੰਚਨ ਅਰੋੜਾ, ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਸ਼ਹੀਦ ਭਗਤ ਸਿੰਘ ਨਗਰ ਤੋਂ ਅ, ਆਪ ਸਭ ਜੀ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਵੱਲੋਂ ਅਤੇ ਕਾਰਾ ਭਾਰਤ ਸਰਕਾਰ ਵੱਲੋਂ ਲੀਗਲ ਅਡਾਪਸ਼ਨ ਕਿਵੇਂ ਕੀਤੀ ਜਾਂਦੀ ਹੈ, ਉਸ ਦਾ ਕਿਆ ਪ੍ਰੋਸੈਸ ਹੈ, ਉਸ ਬਾਰੇ ਮੈਂ ਤੁਹਾਨੂੰ ਜਾਣੂ ਕਰਵਾਉਣਾ ਚਾਹੁੰਦੀ ਹਾਂ। ਅੱਜ ਕੱਲ੍ਹ ਦੇ ਸਮਾਂ 'ਚ ਕੋਈ ਵੀ ਇਹੋ ਜਿਹਾ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦਾ ਹੈ ਜਾਂ ਫਿਰ ਕੋਈ ਇਹੋ ਜਿਹਾ ਪਰਿਵਾਰ ਜੋ ਬੱਚਿਆਂ ਨੂੰ ਗੋਦ ਵਿੱਚ ਦੇਣਾ ਚਾਹੁੰਦਾ ਹੈ, ਉਹ ਸਭ ਤੋਂ ਪਹਿਲਾਂ ਆਪਣੇ ਸਮਾਜ ਵਿੱਚ ਨਰਸਿੰਗ ਹੋਮ, ਹੋਸਪਿਟਲਸ ਜਾਂ ਡਾਕਟਰਸ ਨਾਲ ਤਾਲਮੇਲ ਕਰਦੇ ਨੇ। ਅਸੀਂ ਦੇਖਦੇ ਹਾਂ ਕਿ ਹੋਸਪਿਟਲਸ ਦੇ ਵਿੱਚ ਜਬ ਡਿਲੀਵਰੀਜ਼ ਹੁੰਦੀਆਂ, ਕੁਝ ਅਨਵਾਂਟਿਡ ਬੱਚੇ ਹੁੰਦੇ ਆ, ਅਨਵੈਡ ਮਦਰਸ ਹੁੰਦੀਆਂ, ਕੁੜੀਆਂ ਹੁੰਦੀਆਂ ਜੋ ਕਿ ਆਪਣੇ ਬੱਚਿਆਂ ਨੂੰ ਨਹੀਂ ਰੱਖਣਾ ਚਾਹੁੰਦੀਆਂ, ਤੇ ਦੂਸਰੇ ਪਾਸੇ ਇਹੋ ਜਿਹੇ ਪਰਿਵਾਰ ਜੋ ਬੱਚਾ ਗੋਦ ਲੈਣਾ ਚਾਹੁੰਦੇ ਆ। ਉਹ ਦੋਨੋਂ ਹੀ ਹੋਸਪਿਟਲ ਨਾਲ ਤਾਲਮੇਲ ਕਰਦੇ ਹੋਏ, ਡਾਕਟਰਸ ਨਾਲ ਤਾਲਮੇਲ ਕਰਦੇ ਹੋਏ ਇੱਕ ਹੀ ਜਗ੍ਹਾ ਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬੱਚੇ ਨੂੰ ਦੂਸਰੇ ਪਰਿਵਾਰ ਨੂੰ ਦੇ ਦਿੱਤਾ ਜਾਂਦਾ ਹੈ, ਜਿੱਥੇ ਕਿ ਜਿਹੜੀ ਕੋਈ ਅਨਵਾਂਟਿਡ ਚਾਈਲਡ ਵਾਲਾ ਪਰਿਵਾਰ ਹੈ, ਉਹ ਬੱਚਾ ਦੇ ਦਿੰਦਾ ਹੈ ਤੇ ਜਿਹਨੂੰ ਅਡੋਪਸ਼ਨ 'ਚ ਬੱਚਾ ਚਾਹੀਦਾ, ਉਸ ਬੱਚੇ ਨੂੰ ਹੋਸਪਿਟਲ ਦੇ ਵਿੱਚ ਹੀ ਗੋਦ ਲੈ ਲੈਂਦਾ। ਬਟ ਇਹ ਪ੍ਰਕਿਰਿਆ ਜੋ ਚਲਦੀ ਆ ਰਹੀ ਹੈ, ਪ੍ਰੈਕਟਿਸ ਜੋ ਸਮਾਜ ਵਿੱਚ ਚਲਦੀ ਆ ਰਹੀ ਹੈ, ਇਹ ਇੱਕ ਗੈਰ ਕਾਨੂੰਨੀ ਪ੍ਰੈਕਟਿਸ ਹੈ। ਇਸ ਦੇ ਤਹਿਤ ਬੱਚਾ ਲੈਣਾ ਗੈਰ ਕਾਨੂੰਨੀ ਹੈ, ਇੱਕ ਓਫੈਂਸ ਹੈ, ਕਾਨੂੰਨ ਦੀ ਨਜ਼ਰ ਦੇ ਵਿੱਚ ਇੱਕ ਜੁਰਮ ਹੈ। ਇਸ ਪ੍ਰੈਕਟਿਸ ਨੂੰ ਘਟਾਉਣ ਦੇ ਲਈ ਮੈਂ ਇੱਥੇ ਦੱਸਣਾ ਚਾਹਾਂਗੀ ਕਿ ਕਾਨੂੰਨੀ ਤੌਰ ਤੇ ਅਗਰ ਬੱਚਾ ਗੋਦ ਲੈਣਾ ਹੈ ਤੇ ਕਾਰਾ ਦੀ ਸਾਈਟ ਤੇ ਜਾ ਕੇ, ਸੈਂਟਰਲ ਅਡੋਪਸ਼ਨ ਰਿਸੋਰਸ ਅਥਾਰਟੀ ਇੱਕ ਐਸੀ ਏਜੰਸੀ ਹੈ ਜੋ ਕਾਨੂੰਨੀ ਰੂਪ ਵਿੱਚ ਬੱਚਿਆਂ ਨੂੰ ਗੋਦ ਵਿੱਚ ਦਿੰਦੀ ਹੈ, ਲੀਗਲ ਤਰੀਕੇ ਨਾਲ ਪ੍ਰੋਸੈਸ ਕਰਦੀ ਹੈ ਹਰ ਇੱਕ ਕੇਸ ਨੂੰ ਔਰ ਉਸ ਦੇ ਤਹਿਤ ਬੱਚੇ ਨੂੰ ਗੋਦ ਦਿੱਤਾ ਜਾਂਦਾ ਹੈ। ਅਗਰ ਕੋਈ ਪਰਿਵਾਰ ਬੱਚੇ ਨੂੰ ਗੋਦ ਲੈਣਾ ਚਾਹੁੰਦਾ ਹੈ, ਉਹ ਬਕਾਇਦਾ ਕਾਰਾ ਦੀ ਸਾਈਟ ਤੇ ਜਾ ਕੇ ਆਪਣਾ ਔਨਲਾਈਨ ਰਜਿਸਟ੍ਰੇਸ਼ਨ ਕਰੇ। ਰਜਿਸਟ੍ਰੇਸ਼ਨ ਕਰਨ ਤੋਂ ਲਗਭਗ ਇੱਕ ਮਹੀਨੇ ਦੇ ਅੰਦਰ ਅੰਦਰ ਉਸ ਬੱਚੇ ਦਾ ਕੇਸ ਚਾਈਲਡ ਪ੍ਰੋਟੈਕਸ਼ਨ ਯੂਨਿਟ ਕੋਲ ਹੋਮ ਵੈਰੀਫਿਕੇਸ਼ਨ ਲਈ ਆ ਜਾਂਦਾ ਹੈ। ਪਰਿਵਾਰ ਦੀ ਬਕਾਇਦਾ ਵੈਰੀਫਿਕੇਸ਼ਨ ਕੀਤੀ ਜਾਂਦੀ ਹੈ ਕਿ ਕਿਆ ਉਹ ਪਰਿਵਾਰ ਬੱਚੇ ਨੂੰ ਗੋਦ ਲੈਣ ਦੇ ਲਾਇਕ ਹੈ, ਕਿਆ ਉਹ ਸਰਕਾਰ ਵੱਲੋਂ ਦਿੱਤੇ ਗਏ ਜਿਹੜੀ ਕੰਡੀਸ਼ਨਸ ਹੈ ਉਹਨਾਂ ਨੂੰ ਫੁੱਲਫਿਲ ਕਰਦਾ ਹੈ, ਕ੍ਰਾਈਟੇਰੀਆ ਫੁੱਲਫਿਲ ਕਰਦਾ ਹੈ ਜਾਂ ਨਹੀਂ। ਅਗਰ ਪਰਿਵਾਰ ਕ੍ਰਾਈਟੀਰੀਆ ਨੂੰ ਫੁੱਲਫਿਲ ਕਰਦਾ ਹੈ, ਉਸ ਤੋਂ ਬਾਅਦ ਬੱਚੇ ਦੀ ਹੋਮ ਸਟੱਡੀ ਹੋ ਕੇ, ਵੈਰੀਫਿਕੇਸ਼ਨ ਹੋ ਕੇ, ਪਰਿਵਾਰ ਦੀ ਰਿਪੋਰਟਿੰਗ ਕਾਰਾ ਨਵੀਂ ਦਿੱਲੀ ਨੂੰ ਕੀਤੀ ਜਾਂਦੀ ਹੈ ਸਟੇਟ ਗਵਰਨਮੈਂਟ ਦੇ ਰਾਹੀਂ, ਔਰ ਉਸ ਤੋਂ ਬਾਅਦ ਪ੍ਰੋਸੈਸ ਨੂੰ ਫੋਲੋ ਕਰਦੇ ਹੋਏ ਅਸੀਂ ਬੱਚੇ ਨੂੰ ਲੀਗਲੀ ਤਰੀਕੇ ਨਾਲ ਅਡੋਪਸ਼ਨ ਵਿੱਚ ਦਿੰਦੇ ਹਾਂ। ਦੂਸਰੀ ਤਰਫ ਗੱਲ ਹੋਈ ਕਿ ਕੋਈ ਪਰਿਵਾਰ ਆਪਣੇ ਬੱਚੇ ਨੂੰ ਰੱਖ ਨਹੀਂ ਸਕਦਾ, ਉਸਦੀ ਕੰਡੀਸ਼ਨਸ ਐਸੀਆਂ ਨੇ ਕਿ ਬੱਚੇ ਨੂੰ ਸਾਂਭ ਸੰਭਾਲ ਨਹੀਂ ਕਰ ਸਕਦਾ ਔਰ ਬੱਚੇ ਨੂੰ ਦੇਣਾ ਚਾਹੁੰਦਾ ਹੈ। ਅਸੀਂ ਦੇਖਦੇ ਹਾਂ ਕਈ ਵਾਰ ਇੱਕ ਪਰਿਵਾਰ ਵਿੱਚ ਹੀ ਦੋ, ਤਿੰਨ, ਚਾਰ ਕੁੜੀਆਂ ਜਨਮ ਲੈ ਲੈਂਦੀਆਂ ਨੇ ਔਰ ਉਹ ਗਰੀਬ ਪਰਿਵਾਰ ਹੈ ਤੇ ਉਹ ਬੱਚੇ ਨੂੰ ਨਹੀਂ ਰੱਖ ਸਕਦਾ। ਉਸ ਕੇਸ ਵਿੱਚ ਅਸੀਂ ਦੇਖਦੇ ਹਾਂ ਸਮਾਜ ਵਿੱਚ ਪੰਜਾਹ ਹਜ਼ਾਰ, ਲੱਖ ਰੁਪਇਆ ਦੇ ਕੇ ਬੱਚੇ ਨੂੰ ਦੂਸਰੇ ਪਰਿਵਾਰ 'ਚ ਗੋਦ ਦੇ ਦਿੱਤਾ ਜਾਂਦਾ ਹੈ, ਜੋ ਕਿ ਗਲਤ ਪ੍ਰੈਕਟਿਸ ਹੈ। ਇਸ ਤਰੀਕੇ ਇਸ ਜਗ੍ਹਾ 'ਤੇ ਵੀ ਅਗਰ ਇਹੋ ਜਿਹੇ ਕੋਈ ਕੇਸਿਸ ਹੁੰਦੇ ਹੈ ਤੇ ਉਹ ਬਕਾਇਦਾ ਅਡੋਪਸ਼ਨ ਰੈਗੂਲੇਸ਼ਨਸ ਦੀ ਧਾਰਾ ਸੱਤ ਚਾਰ ਅਤੇ ਨੌ ਚਾਰ ਦੇ ਤਹਿਤ ਜ਼ਿਲ੍ਹਾ ਬਾਲ ਸੁਰੱਖਿਆ ਅਫਸਰ, ਯਾਨੀ ਕਿ ਮੇਰੇ ਆਫਿਸ ਜਾਂ ਫਿਰ ਬਾਲ ਭਲਾਈ ਕਮੇਟੀ ਆਫਿਸ ਵਿੱਚ ਰਿਪੋਰਟ ਕਰ ਸਕਦੇ ਨੇ। ਅਗਰ ਕੋਈ ਬੱਚਾ ਆਪਣਾ ਨਹੀਂ ਰੱਖ ਸਕਦਾ, ਬਕਾਇਦਾ ਉਸ ਬੱਚੇ ਨੂੰ ਸਰੰਡਰ ਕੀਤਾ ਜਾਏਗਾ, ਫੈਮਿਲੀ ਦੇ ਵੱਲੋਂ ਸਰੰਡਰ ਡੀਡ ਬਣਾਈ ਜਾਏਗੀ। ਔਰ ਸਰੰਡਰ ਕਰਨ ਤੋਂ ਬਾਅਦ ਵੀ ਅਗਰ ਬੱਚਾ ਦੋ ਸਾਲ ਤੱਕ ਦੀ ਉਮਰ ਤੱਕ ਦਾ ਹੈਗਾ ਤਾਂ ਦੋ ਮਹੀਨੇ ਦਾ ਸਮਾਂ, ਅਗਰ ਦੋ ਸਾਲ ਤੋਂ ਉੱਪਰ ਦਾ ਹੈਗਾ ਤਾਂ ਚਾਰ ਮਹੀਨੇ ਦਾ ਸਮਾਂ ਹੁੰਦਾ ਹੈ ਇੱਕ ਪਰਿਵਾਰ ਕੋਲ ਕਿ ਉਹ ਆਪਣੇ ਡਿਸੀਜਨ ਨੂੰ ਰਿਵਿਊ ਕਰ ਸਕੇ, ਦੇਖ ਸਕੇ ਕਿ ਕਿਆ ਵਾਕਿਆ ਹੀ ਉਹ ਬੱਚੇ ਨੂੰ ਦੇਣਾ ਚਾਹੁੰਦਾ ਅਡੋਪਸ਼ਨ 'ਚ। ਔਰ ਅਗਰ ਉਹ ਰਿਵਿਊਇੰਗ ਟਾਈਮ ਤੋਂ ਬਾਅਦ ਵੀ ਉਸੇ ਡਿਸੀਜਨ 'ਤੇ ਖੜ੍ਹਾ ਹੈ, ਸਟ੍ਰਿਕਟ ਹੈ ਕਿ ਯੈਸ, ਮੈਂ ਆਪਣਾ ਬੱਚਾ ਨਹੀਂ ਦੇਖ ਸਕਦਾ, ਇਹਨੂੰ ਮੈਂ ਅਡੋਪਸ਼ਨ ਵਿੱਚ ਦੇਣਾ ਚਾਹੁੰਦਾ ਹਾਂ, ਤਾਂ ਉਸ ਬੱਚੇ ਨੂੰ ਸਰੰਡਰ ਕਰਵਾ ਕੇ ਬਕਾਇਦਾ ਲੀਗਲ ਅਡੋਪਸ਼ਨ ਪ੍ਰੋਸੈਸ ਵਿੱਚ ਪਾਇਆ ਜਾਂਦਾ ਹੈ। ਤਾਂ ਮੇਰੀ ਰਿਕੁਐਸਟ ਹੈ, ਪਬਲਿਕ ਨੂੰ ਅਪੀਲ ਹੈ ਕਿ ਲੀਗਲ ਪ੍ਰੋਸੈਸ ਨੂੰ, ਜੋ ਲੀਗਲ ਅਡੋਪਸ਼ਨ ਦਾ ਪ੍ਰੋਸੈਸ ਹੈ, ਉਸ ਨੂੰ ਪ੍ਰਮੋਟ ਕੀਤਾ ਜਾਵੇ। ਜੋ ਇਲੀਗਲ ਪ੍ਰੈਕਟਿਸਿਸ ਚੱਲ ਰਹੀਆਂ, ਜੋ ਨਰਸਿੰਗ ਹੋਮਸ ਹੈ, ਹੋਸਪਿਟਲਸ ਹੈ, ਡਾਕਟਰਸ ਦੇ ਰਾਹੀਂ ਇਹ ਚੀਜ਼ ਚੱਲ ਰਹੀ ਹੈ, ਇਸ ਚੀਜ਼ ਨੂੰ ਅਸੀਂ ਘਟਾਈਏ, ਇਸ ਪ੍ਰੈਕਟਿਸ ਨੂੰ ਅਸੀਂ ਘੱਟ ਕਰੀਏ। ਤਾਂ ਇਲੀਗਲ ਅਡੋਪਸ਼ਨ ਦਾ ਕੇਸ ਤੁਹਾਡੀ ਨਜ਼ਰ ਵਿੱਚ ਆਉਂਦਾ ਹੈ ਤਾਂ ਉਸ ਸੰਬੰਧ ਵਿੱਚ ਜ਼ਿਲ੍ਹਾ ਬਾਲ ਸੁਰੱਖਿਆ ਦਫ਼ਤਰ ਦੇ ਲੈਂਡਲਾਈਨ ਨੰਬਰ ਜ਼ੀਰੋ ਅਠਾਰਾਂ ਤੇਈ ਦੋ ਸੌ ਬਾਈ ਤਿੰਨ ਸੌ ਬਾਈ 'ਤੇ ਤੁਸੀਂ ਇਸ ਦੀ ਜਾਣਕਾਰੀ ਦੇ ਸਕਦੇ ਹੋ।
ਸਰਕਾਰ ਦੀ ਸਕੀਮ ਲੈਂਡ ਪੂਲਿੰਗ ਦੇ ਵਿਰੋਧ ਵਿੱਚ ਅੱਜ ਪਿੰਡ ਮਹਾਲੋਂ ਤੋਂ ਇਲਾਵਾ ਹੋਰ ਕਈ ਪਿੰਡਾਂ ਦੇ ਪਤਵੰਤਿਆਂ ਨੇ ਡਿਪਟੀ ਕਮਿਸ਼ਨਰ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੂੰ ਮੰਗ ਪੱਤਰ ਦਿੱਤਾ। ਉਹਨਾਂ ਕਿਹਾ ਕਿ ਅਸੀਂ ਇਸ ਸਕੀਮ ਦਾ ਵਿਰੋਧ ਕਰਦੇ ਹਾਂ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਹੂੰ, ਘੁਮਾ ਲਓ ਫਿਰ।
ਨਹੀਂ, ਇੱਧਰ ਠੀਕ ਹੈ। ਉਹਨਾਂ ਨੂੰ ਬਾਜ ਮਾਰ ਲਾ।
ਖੁੱਲ੍ਹਾ ਜਗ੍ਹਾ ਤਾਂ ਹੋਵੇ ਘੱਟੋ ਘੱਟ। ਆ ਜਾਓ, ਪਿੱਛੇ ਆ ਜਾਓ।
ਪਿੱਛੇ ਨੂੰ ਆ ਜਾਓ ਮਾੜਾ ਮਾੜਾ। ਹੋਰ ਹੋ ਜਾ। ਤੁਸੀਂ ਪਿੱਛੇ ਨੂੰ ਹੋ ਜਾਓ ਮਾੜਾ ਹੋਰ ਪਿੱਛੇ ਨੂੰ। ਵਿੱਚ ਤੁਹਾਡੀ ਫੋਟੋ ਆਈ ਜਾਂਦੀ।
इकट्ठे हुए क्या?
ਇਹ ਇਸ ਕਰਕੇ ਹੈ ਜੀ, ਸਾਡੇ ਮਹਾਲੋਂ ਪਿੰਡ ਦੀ ਤਿੰਨ ਸੌ ਤਿਰਾਸੀ ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਵਿੱਚ ਆ ਗਈ ਆ। ਉਹਦੇ ਵਿਰੋਧ ਵਿੱਚ ਸਮੂਹ ਪੰਚਾਇਤ ਮਹਾਲੋਂ, ਪੂਰਾ ਪਿੰਡ ਇਕੱਠਾ ਹੋ ਕੇ, ਮਹਾਲੋਂ ਦੀ ਪੰਚਾਇਤ, ਜ਼ਿਮੀਂਦਾਰ, ਖੇਤ ਮਜ਼ਦੂਰ, ਜਿਹੜੇ ਨਾਲ ਦੇ ਪਿੰਡ ਆ ਗੁਜਰਪੁਰ, ਜੱਬੋਵਾਲ, ਮੱਲਪੁਰ, ਜਿਨ੍ਹਾਂ ਦੇ ਜ਼ਿਮੀਂਦਾਰ, ਖੇਤ ਮਜ਼ਦੂਰ ਸਾਰੇ ਵਿੱਚ ਇਫੈਕਟ ਹੁੰਦੇ ਆ, ਇਹ ਸਾਰੇ ਇਕੱਠੇ ਹੋ ਕੇ ਅੱਜ ਅਸੀਂ ਮਾਨਯੋਗ ਡੀ ਸੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ। ਉਹਨਾਂ ਦੇ ਥਰੂ ਅਸੀਂ ਗਵਰਨਰ ਪੰਜਾਬ, ਸੀ ਐਮ ਪੰਜਾਬ, ਨਵਾਂਸ਼ਹਿਰ ਦੇ ਐਸ ਡੀ ਐਮ ਸਾਹਿਬ, ਤਹਿਸੀਲਦਾਰ ਸਾਹਿਬ, ਸਾਰਿਆਂ ਨੂੰ ਮੰਗ ਪੱਤਰ ਦੇਣੇ ਆ। ਗੌਰਮੈਂਟ ਨੇ ਇਹਦੇ ਵਿੱਚ ਹੀ ਇੱਕ ਕਿਹਾ ਹੋਇਆ ਵੀ ਕਿਸੇ ਨਾਲ ਧੱਕਾ ਨਹੀਂ ਅਸੀਂ ਕਰਨਾ। ਅਸੀਂ ਹਰ ਜ਼ਿਮੀਂਦਾਰ ਨੂੰ ਪੁੱਛਣਾ, ਜਿਹੜਾ ਬੰਦਾ ਜ਼ਮੀਨ ਦੇਣੀ ਚਾਹੁੰਦਾ ਉਹਦੀ ਜ਼ਮੀਨ ਲਵਾਂਗੇ, ਬਾਕੀ ਨਹੀਂ। ਅਤੇ ਉਹਨਾਂ ਨੇ ਕਿਹਾ ਵੀ ਜਿਹੜੀ ਜ਼ਮੀਨ ਦੇਣੇ ਚਾਹੁੰਦੇ ਆਪਣੀ ਸਹਿਮਤੀ ਪ੍ਰਗਟ ਕਰਨ। ਅਸੀਂ ਉਸੇ ਗੌਰਮੈਂਟ ਦੇ ਪੁਆਇੰਟ ਦੇ ਉੱਤੇ ਜ਼ਮੀਨ ਨਾ ਦਿੰਦੇ ਹੋਏ ਅਸੀਂ ਸਾਰਾ ਜਿਹੜਾ ਮੰਗ ਪੱਤਰ ਬਣਾਇਆ ਅਤੇ ਹਰ ਜ਼ਿਮੀਂਦਾਰ ਨੇ ਆਪਣੇ ਆਪਣੇ ਖਸਰਾ ਨੰਬਰ ਪਾ ਕੇ ਫਾਰਮ ਭਰੇ ਆ ਵੀ ਸਾਡੀ ਆਹ ਜ਼ਮੀਨ ਆ। ਅਸੀਂ ਇਸ ਪੂਲਿੰਗ ਨਾਲ ਅਸਹਿਮਤੀ ਪ੍ਰਗਟ ਕਰਦੇ ਹਾਂ। ਤੁਸੀਂ ਸਾਡਾ ਮੰਗ ਪੱਤਰ ਦੇਖੋਗੇ ਜਾਂ ਜਿਹੜਾ ਫਾਰਮ ਦੇਣੇ ਅਸੀਂ, ਉਹਦੇ 'ਤੇ ਲਿਖਿਆ ਵੀ ਅਸੀਂ ਇਸ ਸਕੀਮ ਨਾਲ ਅਸਹਿਮਤੀ ਪ੍ਰਗਟ ਕਰਦੇ ਹੋਏ ਆਪਣੀ ਜ਼ਮੀਨ ਦੇਣ ਤੋਂ ਸਪਸ਼ਟ ਇਨਕਾਰ ਕਰਦੇ ਹਾਂ, ਤਾਂ ਕਿ ਗੌਰਮੈਂਟ ਜਿਹੜੀ ਸਹਿਮਤੀ ਮੰਗਦੀ ਸੀ, ਅਸਹਿਮਤੀ ਦੇ ਰਹੇ ਹਾਂ ਵੀ ਅਸੀਂ ਇਹ ਜ਼ਮੀਨ ਦੇ ਕੇ ਰਾਜੀ ਨਹੀਂ। ਇਹਦੇ ਕਰਕੇ ਅੱਜ ਸਾਰਾ ਇਕੱਠ ਹੋ ਰਿਹਾ ਜੀ ਸਾਰੇ ਪਿੰਡਾਂ ਦਾ, ਅਤੇ ਇਹਦੇ ਲਈ ਅਸੀਂ ਸਾਰਾ ਮੰਗ ਪੱਤਰ ਦੇਣਾ ਇਕੱਠੇ ਹੋਏ ਹਾਂ ਜੀ।
ਪਹਿਲਾਂ ਵੀ ਕੋਈ ਮੰਗ ਪੱਤਰ ਦਿੱਤਾ ਗਿਆ ਜੀ ਇਹਦੇ ਬਾਰੇ?
ਨਹੀਂ, ਅੱਜ ਪਹਿਲਾ ਮੰਗ ਪੱਤਰ ਆ ਜੀ, ਪਹਿਲੀ ਵਾਰੀ ਇਕੱਠ ਹੋਇਆ ਜੀ। ਬਾਕੀ ਪੰਜਾਬ 'ਚ ਤਾਂ ਬਹੁਤ ਹੋ ਰਹੇ ਆ, ਬਾਕੀ ਪੰਜਾਬ 'ਚ ਵੀ ਜਥੇਬੰਦੀਆਂ ਦੇ ਵੀ ਹੋ ਰਹੇ ਆ, ਕੋਈ ਹੋਰ ਕਿਸੇ ਪਾਸੇ ਹੋ ਰਿਹਾ। ਅਸੀਂ ਸਿਰਫ ਪਿੰਡ ਵਾਸੀ, ਨਾਲ ਦੇ ਪਿੰਡ ਵਾਲੇ ਜਿਹੜੇ ਅਫੈਕਟਡ ਲੋਕ ਆ, ਚਾਹੇ ਜ਼ਮੀਨ ਮਾਲਕ ਆ, ਚਾਹੇ ਜ਼ਮੀਨ ਵਾਹੁਣ ਵਾਲੇ ਆ, ਚਾਹੇ ਖੇਤ ਮਜ਼ਦੂਰ ਆ, ਚਾਹੇ ਪਿੰਡ ਵਾਸੀ ਆ, ਇਹ ਸਿਰਫ ਨਰੋਲ ਲੋਕਾਂ ਦਾ ਇਕੱਠ ਆ ਜੀ। ਔਰ ਇਹਨਾਂ ਪਹਿਲਾ ਮੰਗ ਪੱਤਰ ਦੇ ਰਹੇ ਆ, ਸਾਰਿਆਂ ਨੂੰ ਦੇ ਰਹੇ ਆ।
ਜੇ ਸਰਕਾਰ ਨਹੀਂ ਮੰਨੀ, ਜੇ ਤੁਸੀਂ ਮੰਗ ਪੱਤਰ ਦਿਓ, ਸਰਕਾਰ ਨਹੀਂ ਮੰਨੀ, ਗਾਹਾਂ ਅਗ- ਅਗਲੀ ਰਣਨੀਤੀ ਕੀ ਹੋਵੇਗੀ?
ਉਹ ਦੇਖੋ ਜੀ, ਅਸੀਂ ਤਾਂ ਹਾਲੇ ਸਰਕਾਰ ਦੀ ਰਿਕੁਐਸਟ ਕਰ ਰਹੇ ਹਾਂ, ਮੰਗ ਕਰ ਰਹੇ ਹਾਂ, ਬੇਨਤੀ ਕਰ ਰਹੇ ਹਾਂ, ਔਰ ਜੋ ਉਹਨਾਂ ਨੇ ਕਹਿ ਦਿੱਤਾ ਵੀ ਸਹਿਮਤੀ ਦਿਓ, ਅਸੀਂ ਉਹਦੇ ਅਗੇਂਸਟ ਆਪਣੀ ਅਸਹਿਮਤੀ ਦੇ ਰਹੇ ਹਾਂ। ਅੱਗੇ ਤਾਂ ਫਿਰ ਜੇ ਸਰਕਾਰ ਨਾ ਮੰਨੂਗਾ, ਫਿਰ ਤਾਂ ਸੰਘਰਸ਼ ਤਿੱਖਾ ਹੋਊਗਾ। ਫਿਰ ਤਾਂ ਜਿੱਦਾਂ ਹੁਣ ਅਸੀਂ ਤਾਂ ਨਾ ਕਿਸੇ ਕਿਸਾਨ ਜਥੇਬੰਦੀ ਨੂੰ, ਨਾ ਅਸੀਂ ਖੇਤ ਮਜ਼ਦੂਰ ਜਥੇਬੰਦੀ ਨੂੰ, ਨਾ ਅਸੀਂ ਕਿਸੇ ਖੇਤੀ ਯੂਨੀਅਨ ਨੂੰ, ਅਸੀਂ ਯੂਨੀਅਨ ਬੰਦੀ ਕੋਈ ਨਹੀਂ, ਅਸੀਂ ਸਿਰਫ ਪਿੰਡ ਮਤੇ ਆਪਣੇ ਲੋਕਲ ਲੈਵਲ 'ਤੇ ਮਤੇ ਦੇਣ ਆਏ ਹਾਂ। ਫਿਰ ਸਰਕਾਰ ਸਰਕਾਰ ਆਪਣਾ ਕਰੂਗੀ, ਇੱਧਰੋਂ ਫਿਰ ਜਥੇਬੰਦੀਆਂ ਹੋਣਗੀਆਂ, ਫਿਰ ਸੰਘਰਸ਼ ਜਿੱਦਾਂ ਸਾਰੇ ਪੰਜਾਬ 'ਚ ਉਹਦਾ ਹੋਣਾ ਜੀ। ਅਸੀਂ ਤਾਂ ਇੱਕ ਕਰ ਰਹੇ ਹਾਂ ਵੀ ਅਸੀਂ ਕਿਸੇ ਨਾਲ ਸੰਘਰਸ਼ ਨਹੀਂ, ਗੌਰਮੈਂਟ ਨਾਲ ਕੋਈ ਇਹ ਨਹੀਂ ਵੀ ਅਸੀਂ ਅੜ ਕੇ ਨਹੀਂ, ਅਸੀਂ ਤਾਂ ਆਪਣੀ ਬੇਨਤੀ ਦੇ ਰਹੇ ਹਾਂ ਵੀ ਇਹ ਚੀਜ਼ ਸਾਨੂੰ ਨਹੀਂ ਪਸੰਦ, ਵੀ ਇਹ ਸਾਰਾ ਉਜਾੜਾ ਹੋਣਾ।
ਸਦੀਆਂ ਤੋਂ ਇੱਥੇ ਚੱਲ ਰਿਹਾ ਆ।
ਜਿਹੜਾ ਤਿੰਨ ਸੌ ਤਿਰਾਸੀ ਏਕੜ ਹੈ, ਉਹ ਸਾਰੇ ਮਹਾਲੋਂ ਪੰਚਾਇਤ ਦੀ ਹੈ ਕਿ ਔਰ ਔਰ ਦੂਸਰੀ ਪੰਚਾਇਤ?
ਨਹੀਂ, ਇਹ ਮਹਾਲੋਂ ਦੇ ਜ਼ਿਮੀਂਦਾਰਾਂ ਦੀ ਹੈ ਜੀ। ਔਰ ਇਹ ਮਹਾਲੋਂ ਇੱਕ ਐਸਾ ਹੈ, ਮਹਾਲੋਂ ਦੇ ਵਿੱਚੋਂ ਗਾਰਡਨ ਕਲੋਨੀ ਦੀ ਜ਼ਮੀਨ ਲਗਾਈ ਆ। ਔਰ ਇਹ ਜ਼ਮੀਨ ਇੱਦਾਂ ਹੈ, ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਪੰਜਾਬ ਦੇ ਵਿੱਚ ਕੁਝ ਗਿਣਵੀਆਂ ਚੁਣਵੀਆਂ ਗਾਰਡਨ ਕਲੋਨੀਆਂ ਬਣੀਆਂ ਸੀ, ਜਿਹੜਾ ਤੇ ਬਾਗਬਾਨੀ ਵਾਲਾ ਏਰੀਆ ਕੀਤਾ ਸੀਗਾ, ਉਹਨਾਂ 'ਚੋਂ ਇੱਕ ਮਹਾਲੋਂ ਸੀ ਗਾਰਡਨ ਕਲੋਨੀ। ਔਰ ਇਹ ਮਹਾਲੋਂ ਦੀ ਸਾਰੀ ਗਾਰਡਨ ਕਲੋਨੀ ਦੀ ਜ਼ਮੀਨ ਲੈ ਰਹੇ ਆ, ਜਦ ਕਿ ਮਹਾਲੋਂ ਦੇ ਵਿੱਚ ਇੱਕ ਪਹਿਲਾਂ ਹੀ ਇੰਡਸਟਰੀਅਲ ਏਰੀਆ ਗਾਰਡਨ ਕਲੋਨੀ ਵਿੱਚੋਂ ਕੱਟ ਹੋ ਚੁੱਕਾ, ਜਿਹੜਾ ਕਿ ਹਾਲੇ ਵੀ ਬੇਆਬਾਦ ਆ, ਉਜਾੜ ਪਿਆ, ਉੱਥੇ ਕੋਈ ਪਲਾਟ ਨਹੀਂ ਵਿਕੇ ਹੋਏ। ਔਰ ਨਵੇਂ ਸ਼ਹਿਰ ਦੇ ਵਿੱਚ ਜਿੰਨੀਆਂ ਪ੍ਰਾਈਵੇਟ ਕਲੋਨੀਆਂ ਆ, ਉਹਨਾਂ 'ਚ ਸੀਵਰੇਜ ਲਾਈਟਾਂ ਪਈਆਂ ਹੋਈਆਂ ਆਲੇ ਦੁਆਲੇ ਆ, ਕਰਿਆਮ, ਰਾਹੋਂ, ਨਵਾਂ, ਜਿਹੜੇ ਮਰਜ਼ੀ ਰੋਡ ਤੇ ਦੇਖ ਲਓ, ਪਲਾਟ ਸਾਰੇ ਖਾਲੀ ਪਏ ਆ। ਇਹ ਤਾਂ ਇੱਕ ਸਾਡਾ ਸਿਰਫ ਪਿੰਡ ਇਹਨਾਂ ਨੇ ਉਜਾੜਨਾ, ਪਿੰਡ ਉਜਾੜ ਕੇ ਨਾ ਤਾਂ ਇੱਥੇ ਪਲਾਟ ਵਿਕਣੇ ਆ, ਨਾ ਕੁਛ ਆ। ਔਰ ਸਭ ਤੋਂ ਵੱਡੀ ਗੱਲ ਹੈ, ਸਰਕਾਰ ਦੇ ਕੁਛ ਨਹੀਂ ਰਹੀ। ਲੈਂਡ ਪੂਲਿੰਗ ਦੇ ਵਿੱਚ ਸਕੀਮ ਇਹ ਹੈ ਜੀ, ਸਿਰਫ ਤੁਹਾਨੂੰ ਤਿੰਨ ਸਾਲਾਂ ਲਈ ਤੀਹ ਹਜ਼ਾਰ ਰੁਪਈਆ ਪਰ ਖੇਤ ਦੇਣਾ, ਮਤਲਬ ਤਿੰਨ ਸਾਲਾਂ 'ਚ ਟੋਟਲ ਨੱਬੇ ਹਜ਼ਾਰ ਦੇਣਾ। ਉਸ ਤੋਂ ਬਾਅਦ ਕਦੋਂ ਡਿਵੈਲਪ ਹੋਣਾ ਉਹਦੀ ਕੋਈ ਸਮਾਂ ਸੀਮਾ ਨਹੀਂ, ਪੰਜ ਸਾਲ ਲੱਗਣ, ਸੱਤ ਸਾਲ ਲੱਗਣ। ਫਿਰ ਹਰ ਇੱਕ ਬੰਦੇ ਨੂੰ ਇੱਕ ਏਕੜ ਪਿੱਛੇ ਇੱਕ ਰਿਹਾਇਸ਼ੀ ਤੇ ਇੱਕ ਕਮਰਸ਼ੀਅਲ ਪਲਾਟ ਮਿਲਣਾ, ਉਹ ਅਗਲਾ ਵੇਚੂਗਾ। ਹੁਣ ਜੇ ਕਿਸੇ ਬੰਦੇ ਦੇ ਦਸ ਖੇਤ ਆ, ਉਹ ਦਸ ਕਮਰਸ਼ੀਅਲ ਦਸ ਰਿਹਾਇਸ਼ੀ ਪਲਾਟ ਉਹਨਾਂ ਨੂੰ ਮਿਲ ਜਾਣੇ ਆ।
ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ, ਲੱਗਦੇ ਰੁੱਖਾਂ ਨੂੰ।
ਅੱਗੇ ਕਦੇ ਉਹ ਕਮਰਸ਼ੀਅਲ ਨੱਬੇ ਹਜ਼ਾਰ ਦਾ ਏਕੜ ਜ਼ਮੀਨ
ਫਲ ਰੁੱਖਾਂ ਨੂੰ ਲੱਗਦੇ ਪੁੱਤ ਨੀ, ਲੱਗਦੇ ਰੁੱਖਾਂ ਨੂੰ।
ਸਾਰਾ ਕਰਿਆਨੇ ਵਾਲੇ, ਦੁਕਾਨ ਵਾਲੇ, ਸਾਰਾ ਕਾਰੋਬਾਰ ਠੱਪ ਹੋ ਗਿਆ। ਤੇ ਉਹ ਜਦੋਂ ਫਿਰ ਪਲਾਟ ਲਊਗਾ, ਫਿਰ ਬੰਦਾ ਦਸ ਪਲਾਟ ਆਪਣੇ ਵੇਚੂਗਾ, ਰਿਹਾਇਸ਼ੀ ਦਸ ਵੇਚੂਗਾ, ਮਤਲਬ ਵੀਹ ਪਲਾਟ। ਉਹ ਤਿੰਨ ਸੌ ਤਿਰਾਸੀ ਦੇ ਵਿੱਚ ਜੇ ਸੌ ਬੰਦਾ ਆ ਤਾਂ ਕਿੰਨੇ ਤੇ ਤਿੰਨ ਸੌ ਤਿਰਾਸੀ ਏਕੜ ਆ, ਤੇ ਇਹਦਾ ਮਤਲਬ ਤਿੰਨ ਸੌ ਤਿਰਾਸੀ ਰਿਹਾਇਸ਼ੀ ਪਲਾਟ, ਤਿੰਨ ਸੌ ਤਿਰਾਸੀ ਕਮਰਸ਼ੀਅਲ ਪਲਾਟ, ਅੱਠ ਸੌ ਪਲਾਟ ਨਵੇਂ ਸ਼ਹਿਰ ਦੇ ਵਿੱਚ ਕਿਹੜਾ ਵੇਚ ਜਾਊਗਾ ਜਿਹੜੀ ਗਵਰਨਮੈਂਟ ਸਕੀਮ ਦਿੰਦੀ ਹੈ ਜੀ? ਇਹ ਸਕੀਮ ਹੀ ਗਲਤ ਹੈ ਜੀ ਇਹ, ਇਸ ਕਰਕੇ ਇਹਦਾ ਸਾਰਾ ਵਿਰੋਧ ਕਰ ਰਹੇ ਆ। ਔਰ ਇਹ ਜ਼ਮੀਨ ਦੇ ਲੈਵਲ ਤੇ ਹੈ ਵੀ ਨਹੀਂ, ਗਲਤ ਚੀਜ਼ ਸਕੀਮ ਬਣੀ ਹੋਈ ਆ, ਇਹਦੇ ਵਿੱਚ ਕੋਈ ਹਿਸਾਬ ਨਹੀਂ, ਇਹਦਾ ਸਾਰੇ ਵਿਰੋਧ ਹੋ ਰਿਹਾ ਜੀ।
ਠੀਕ ਹੈ।
ਜਿਹੜੀ ਜ਼ਮੀਨ ਰਿਕੁਆਇਰ ਕਰ ਰਹੀ ਹੈ ਗੌਰਮੈਂਟ, ਅਸੀਂ ਤਾਂ ਕਿਸੇ ਹਾਲਤ ਵਿੱਚ ਦੇ ਨਹੀਂ ਸਕਦੇ ਜੀ। ਵਾਹੁਣਯੋਗ ਜ਼ਮੀਨ ਹੈ, ਕਿਉਂਕਿ ਅਸੀਂ ਉਹੀ ਜ਼ਮੀਨ ਤੋਂ ਖਾਣਾ ਪੀਣਾ, ਰੋਟੀ ਪਾਣੀ ਚੱਲਦਾ। ਅਸੀਂ ਤੁਹਾਨੂੰ ਰਿਕੁਆਇਰ ਕਰਕੇ ਦੇ ਦਈਏ ਵੀ ਸਾਡੇ ਵੱਸ ਦੀ ਗੱਲ ਨਹੀਂ ਹੈ ਜੀ। ਅਸੀਂ ਕਿਸੇ ਹਾਲਤ ਵਿੱਚ ਜ਼ਮੀਨ ਨਹੀਂ ਇਹ ਰਿਕੁਆਇਰ ਕਰਨ ਦੇਵਾਂਗੇ। ਜੇ ਹਾਈ ਕੋਰਟ ਜਾਣਾ ਪਵੇ, ਕਿਤੇ ਜਾਣਾ ਪਵੇ, ਅਸੀਂ ਹਾਜ਼ਰ ਹਾਂ। ਸਾਰਾ ਨਗਰ ਮਾਲਪੁਰ, ਮਹਾਲੋਂ, ਗੁਜਰਪੁਰ, ਸਾਰੇ ਪਿੰਡਾਂ ਨੇ, ਜੱਬੋਵਾਲ, ਸਾਰੇ ਪਿੰਡ ਰਲ ਕੇ ਨਾ ਅਸੀਂ ਫਿਰ ਗੌਰਮੈਂਟ ਨੂੰ ਇਸ ਵੇਲੇ ਤਾਂ ਅਸੀਂ ਡੀ ਸੀ ਸਾਹਿਬ ਦੇ ਪੇਸ਼ ਹੋਣ ਲੱਗੇ ਹਾਂ। ਇਸ ਸਾਡੀ ਬੇਨਤੀ ਨੂੰ ਕਬੂਲ ਕਰਿਓ। ਠੀਕ ਹੈ ਜੀ।
ਉਹ ਪਿੰਡਾਂ ਦੇ ਸਾਰੇ ਸਾਥੀ ਇਕੱਠੇ ਹੋਏ ਆ, ਮਹਾਲੋਂ, ਧੀਣ, ਜੱਬੋਵਾਲ, ਗੁੱਜਰਪੁਰ, ਮੁਬਾਰਕਪੁਰ। ਜਿਹੜੀ ਇਹ ਮਹਾਲੋਂ ਦੀ ਤਿੰਨ ਸੌ ਤਿਰਾਸੀ ਏਕੜ ਜ਼ਮੀਨ ਲੈਂਡ ਪੂਲਿੰਗ ਸਕੀਮ ਅਧੀਨ ਆ ਰਹੀ ਹੈ, ਇਹਦੇ ਵਿਰੋਧ ਵਿੱਚ ਅਸੀਂ ਇਕੱਠ ਕੀਤਾ ਆ। ਇਹਦੇ ਨਾਲ ਪੂਰੇ ਪਿੰਡਾਂ ਦਾ ਉਜਾੜਾ ਹੋ ਜਾਣਾ, ਕਿਉਂਕਿ ਜਿਹੜਾ ਇਹ ਸਾਰੇ ਪਿੰਡ ਆ ਜ਼ਮੀਨ ਦੇ ਸਿਰ 'ਤੇ ਰੋਟੀ ਪਾਣੀ ਖਾਂਦੇ ਆ, ਇਹਦੇ ਸਿਰ 'ਤੇ ਹੀ ਸਾਰੇ ਲੋਕ ਖੁਸ਼ਹਾਲ ਰਹਿੰਦੇ ਆ। ਜੇਕਰ ਸਾਡੇ ਪਿੰਡਾਂ ਦੀ ਜ਼ਮੀਨ ਸਰਕਾਰ ਲੈ ਜਾਂਦੀ, ਉੱਥੇ ਕਲੋਨੀਆਂ ਕੱਟ ਹੁੰਦੀਆਂ ਆ, ਤਾਂ ਸਾਡਾ ਰਹਿਣ ਰਹਿਣ ਸਹਿਣ ਸਭ ਕੁਝ ਬਦਲ ਜਾਣਾ ਆ। ਅਸੀਂ ਸਰਕਾਰ ਨੂੰ ਇਹ ਰਿਕੁਐਸਟ ਕਰਦੇ ਹਾਂ ਵੀ ਸਾਡੀ ਇਹ ਜ਼ਮੀਨ ਸਾਡੇ ਕੋਲ ਰਹਿਣ ਦਿੱਤੀ ਜਾਵੇ। ਅਸੀਂ ਇਹ ਜ਼ਮੀਨ ਸਰਕਾਰ ਨੂੰ ਨਹੀਂ ਦੇਣਾ ਚਾਹੁੰਦੇ ਕਿਸੇ ਕੀਮਤ 'ਤੇ ਵੀ।
ਤੁਹਾਨੂੰ ਕੋਈ ਨੋਟਿਸ ਵੀ ਆਇਆ ਕੋਈ ਇਹਦੇ ਬਾਰੇ ਕੋਈ?
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਹੜੀ ਪਿੰਡ ਮਹਾਲੋਂ ਦੀ ਰਿਕੁਆਇਰ ਹੋਈ ਜ਼ਮੀਨ, ਅਸੀਂ ਉਸ ਸੰਬੰਧ ਦੇ ਵਿੱਚ ਪੰਚਾਇਤ ਪੂਰੀ, ਲੰਬੜਦਾਰ ਸਾਹਿਬ, ਸਾਡੇ ਮੁੰਡੇ, ਸਾਡੇ ਨੌਜਵਾਨ ਸਾਰੇ ਇਕੱਠੇ ਹੋਏ ਆ। ਅਸੀਂ ਕਹਿੰਦੇ ਕਿਹੜੀ ਸਾਡੀ ਰਿਕੁਆਇਰ ਹੋਈ ਜ਼ਮੀਨ ਅਸੀਂ ਨਹੀਂ ਦੇਣਾ ਚਾਹੁੰਦੇ ਗੌਰਮੈਂਟ ਨੂੰ। ਜੇ ਦੇਣ ਦੇਵਾਂਗੇ ਅਸੀਂ, ਸਾਨੂੰ ਪੂਰੇ ਪੈਸੇ ਨਗਦ ਹੋਣੇ ਚਾਹੀਦੇ ਆ। ਪਹਿਲੀ ਗੱਲ ਤਾਂ ਦੇਣੀ ਨਹੀਂ, ਜੇ ਦੇਵਾਂਗੇ ਤਾਂ ਪੈਸੇ ਨਗਦ ਹੋਣੇ ਚਾਹੀਦੇ ਆ। ਪੂਰਾ ਪਿੰਡ ਸਾਡਾ ਜੱਬੋਵਾਲ, ਗੁੱਜਰਪੁਰ ਸਾਰਾ ਵਿਰੋਧ ਕਰਦੇ ਆ। ਮੰਗ ਪੱਤਰ ਦੇਣਾ ਜੀ ਡੀਸੀ ਸਾਹਿਬ ਨੂੰ, ਅਸੀਂ ਲੁਧਿਆਣਾ ਵੀ ਭੇਜਾਂਗੇ। ਧੰਨਵਾਦ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵੀਰ ਸਿੰਘ ਲੰਬੜਦਾਰ, ਪਿੰਡ ਮਹਾਲੋਂ। ਸਾਡੇ ਪਿੰਡ ਦੀ ਤਿੰਨ ਸੌ ਤਰਾਸੀ ਏਕੜ ਜਿਹੜੀ ਜ਼ਮੀਨ ਫੋਰ ਲੇਨ 'ਚ ਆਈ ਆ, ਸਾਰੇ ਜ਼ਿਮੀਂਦਾਰ ਇਸ ਗੱਲ ਤੋਂ ਨਾਰਾਜ਼ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ ਚਾਹੁੰਦੇ, ਕਿਉਂਕਿ ਸਾਡੀ ਇਹ ਰੋਟੀ ਰੋਟੀ ਦਾ ਕੰਮ ਮਾਮਲਾ ਆ। ਇੱਥੋਂ ਮ- ਖੇਤ ਮਜ਼ਦੂਰ ਜੋ ਜ਼ਿਮੀਂਦਾਰ ਆ, ਸਾਰੇ ਇੱਥੋਂ ਰੋਟੀ ਖਾ ਰਹੇ ਆ। ਇਹ ਤਿੰਨ ਤਿੰਨ ਫਸਲਾਂ ਦੇਣ ਵਾਲੀ ਜ਼ਮੀਨ ਆ, ਇਹ ਕੋਈ ਕਲੋਨੀਆਂ ਬਣਾਉਣ ਵਾਲੀ ਜ਼ਮੀਨ ਨਹੀਂ ਹੈਗੀ। ਅਸੀਂ ਸਰਕਾਰ ਮੂਹਰੇ ਬੇਨਤੀ ਕਰਦੇ ਹਾਂ ਕਿ ਇਹਨੂੰ ਰੱਦ ਕੀਤਾ ਜਾਵੇ।
ਆ ਜਾਓ ਜੀ, ਆ ਜਾਓ।
ਹੋਰ ਜੀ, ਕਾਹਦੇ ਡਰਨ ਵਾਲੀ ਗੱਲ ਹੈ? ਸਾਡੀ ਜਾਇਦਾਦ ਵਾ। ਹੋਰ ਜੀ ਮਾਸਟਰ ਜੀ, ਮੈਂ ਕਿਹਾ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।